ਸੁਪਨੇ ਉਹ ਵੇਖਣੇ ਚਾਹੀਦੇ ਨੇ ਜੋ ਤੁਹਾਨੂੰ ਸੌਣ ਨਾ ਦੇਣ। ਭਾਰਤ ਦੇ ਸਾਬਕਾ ਰਾਸ਼ਟਰਪਤੀ ਡਾਕਟਰ ਅਬਦੁਲ ਕਲਾਮ ਦੇ ਇਹ ਅਨਮੋਲ ਸ਼ਬਦ ਆਮ ਸ਼ਖਸ ਨੂੰ ਖਾਸ ਬਣਾ ਦਿੰਦੇ ਨੇ, ਕਾਮਯਾਬੀ ਦੇ ਹਰ ਰੋੜੇ ਨੂੰ ਦੂਰ ਕਰਦੇ ਹੋਏ ਸਫਲਤਾ ਦੀ ਬੁਲੰਦੀ ਤੱਕ ਪਹੁੰਚਾਉਂਦੇ ਨੇ। ਡਾਕਟਰ ਅਬਦੁਲ ਕਲਾਮ ਜਿਸ ਕਾਮਯਾਬੀ ਤੇ ਚੱਲਣ ਵਾਲੇ ਸੁਪਨੇ ਦੀ ਗੱਲ ਕਰ ਰਹੇ ਨੇ, ਉਸ ਦਾ ਜਿਉਂਦਾ ਜਾਗਦਾ ਉਦਾਹਰਣ ਹੈ ਨੌਜਵਾਨ ਦਾਦਾ ਸਾਹਿਬ ਭਗਤ। 10ਵੀਂ ਪਾਸ ਦਾਦਾ ਸਾਹਿਬ ਭਗਤ 5 ਸਾਲ ਪਹਿਲਾਂ 9000 ਰੁਪਏ ਦੀ ਤਨਖਾਹ ਤੇ ਇੱਕ ਦਫ਼ਤਰ ਵਿੱਚ ਸਾਫ਼ ਸਫਾਈ ਦਾ ਕੰਮ ਕਰਦਾ ਸੀ, ਪਰ ਅੱਜ ਉਹ ਇੱਕ ਕੰਪਨੀ ਦਾ CEO ਬਣ ਗਿਆ ਹੈ। ਮੰਨੇ ਪਰਮੰਨੇ ਨਿਵੇਸ਼ਕ ਉਸ ਦੀ ਕੰਪਨੀ ਵਿੱਚ ਕਰੋੜਾਂ ਦਾ ਨਿਵੇਸ਼ ਕਰ ਰਹੇ ਨੇ। ਦੇਸ਼ ਦੀਆਂ ਵੱਡੀਆਂ ਵੱਡੀਆਂ ਕੰਪਨੀਆਂ ਉਸ ਦੀਆਂ ਸੇਵਾਵਾਂ ਲੈਂਦੀਆਂ ਨੇ। ਐਨਾ ਹੀ ਨਹੀਂ, ਪ੍ਰਧਾਨ ਮੰਤਰੀ ਮੋਦੀ ਨੇ ਵੀ ਨੌਜਵਾਨ ਦਾਦਾ ਸਾਹਿਬ ਭਗਤ ਦੇ ਜਜ਼ਬੇ ਦੀ ਤਾਰੀਫ ਕੀਤੀ ਸੀ। ਕਰੋੜਾਂ ਕਮਾਉਣ ਵਾਲੇ ਦਾਦਾ ਸਾਹਿਬ ਭਗਤ ਬਾਰੇ ਅੱਜ ਦੀ ਖਾਸ ਰਿਪੋਰਟ ਦੇ ਵਿੱਚ ਤੁਹਾਨੂੰ ਦੱਸਾਂਗੇ, ਜਿਹੜੀ ਕਿ ਤੁਹਾਨੂੰ ਕਾਮਯਾਬੀ ਤੱਕ ਪਹੁੰਚਾਉਣ ਵਾਲੇ ਰਾਹ ਦੀ ਹਰ ਮੁਸ਼ਕਿਲ ਨੂੰ ਆਸਾਨ ਕਰਨ ਦੇ ਲਈ ਪ੍ਰੇਰਨਾਦਾਇਕ ਹੋਵੇਗੀ। ਸਤਿ ਸ਼੍ਰੀ ਅਕਾਲ ਜੀ, ਦਾ KHALAS TV ਦੇਖਣ ਵਾਲੇ ਦੇਸ਼ ਦੁਨੀਆ ਦੇ ਸਾਡੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਖਾਸ ਰਿਪੋਰਟ ਦੇ ਨਾਲ ਮੈਂ ਹਰਸ਼ਰਨ ਕੌਰ।
Design Template ਦੇ ਫਾਊਂਡਰ ਅਤੇ CEO Dada Saheb Bhagat. ਅਕਸਰ Design Template ਦੀ ਤੁਲਨਾ ਦੁਨੀਆ ਦੀ ਸਭ ਤੋਂ ਵੱਡੀ ਡਿਜ਼ਾਈਨ ਜਾਇੰਟ Canva ਦੇ ਨਾਲ ਕੀਤੀ ਜਾਂਦੀ ਹੈ। ਪਿੰਡ ਤੋਂ ਚੱਲਣ ਵਾਲੀ 10 ਕਰੋੜ ਦੀ ਕੰਪਨੀ ਦੇ ਮਾਲਕ ਦਾਦਾ ਸਾਹਿਬ ਭਗਤ ਦੀ ਕੰਪਨੀ ਦੇ ਵਿੱਚ ਹੈੱਡਫੋਨ ਬਣਾਉਣ ਵਾਲੀ ਮਸ਼ਹੂਰ ਕੰਪਨੀ BOAT ਨੇ ਕਰੋੜਾਂ ਦਾ ਨਿਵੇਸ਼ ਕੀਤਾ। 10ਵੀਂ ਪਾਸ ਦਾਦਾ ਸਾਹਿਬ ਭਗਤ ਦਾ 9000 ਰੁਪਏ ਦੀ ਨੌਕਰੀ ਤੋਂ ਕੰਪਨੀ ਦੇ ਮਾਲਕ ਬਣਨ ਦਾ ਸਫ਼ਰ ਬਹੁਤ ਹੀ ਦਿਲਚਸਪ ਅਤੇ ਪ੍ਰੇਰਨਾ ਦੇਣ ਵਾਲਾ ਹੈ। ਨੌਜਵਾਨ ਦਾਦਾ ਸਾਹਿਬ ਭਗਤ Maharashtra ਦੇ ਉਸ ਬੀੜ ਜ਼ਿਲ੍ਹੇ ਤੋਂ ਆਉਂਦਾ ਹੈ ਜੋ ਸਭ ਤੋਂ ਵੱਧ ਸੋਕਾ ਪ੍ਰਭਾਵਿਤ ਮੰਨਿਆ ਜਾਂਦਾ ਹੈ ਅਤੇ ਇੱਥੇ ਖੇਤੀ ਕਰਨਾ ਬਹੁਤ ਹੀ ਮੁਸ਼ਕਿਲ ਹੁੰਦਾ ਹੈ। ਪਰਿਵਾਰਾਂ ਦੇ ਵਿੱਚ ਪੜ੍ਹਾਈ ਨੂੰ ਇੰਨੀ ਤਰਜੀਹ ਇੱਥੇ ਨਹੀਂ ਦਿੱਤੀ ਜਾਂਦੀ ਹੈ। ਦਾਦਾ ਸਾਹਿਬ ਭਗਤ ਨੇ ਬਹੁਤ ਮੁਸ਼ਕਿਲ ਦੇ ਨਾਲ 10ਵੀਂ ਇੱਥੇ ਪਾਸ ਕੀਤੀ ਅਤੇ ਫਿਰ ITI ਤੋਂ ਕੋਰਸ ਕੀਤਾ ਅਤੇ ਇੱਕ ਫੈਕਟਰੀ ਦੇ ਵਿੱਚ ਨੌਕਰੀ ਕਰਨ ਲੱਗ ਪਿਆ। ਦਾਦਾ ਸਾਹਿਬ ਭਗਤ ਨੇ ਸਭ ਤੋਂ ਪਹਿਲਾਂ ਪੁਣੇ ਦੇ ਵਿੱਚ 4000 ਦੀ ਨੌਕਰੀ ਸ਼ੁਰੂ ਕੀਤੀ। ਉਸ ਨੂੰ ਕਿਸੇ ਨੇ ਦੱਸਿਆ ਕਿ ਇਨਫੋਸਿਸ ਵਰਗੀ ਵੱਡੀ ਕੰਪਨੀ ਦੇ ਵਿੱਚ ਸਫਾਈ ਦੇ ਕੰਮ ਦੇ ਲਈ ਇੱਕ ਸ਼ਖਸ ਦੀ ਜ਼ਰੂਰਤ ਹੈ, ਜਿਸ ਤੋਂ ਬਾਅਦ ਦਾਦਾ ਸਾਹਿਬ ਨੇ ਨਾ ਸਿਰਫ 4000 ਦੀ ਥਾਂ 9000 ਦੀ ਇਨਫੋਸਿਸ ਨੌਕਰੀ ਹਾਸਲ ਕੀਤੀ, ਬਲਕਿ ਇੱਥੇ ਨੌਕਰੀ ਕਰਨਾ ਉਸ ਦੀ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਵੀ ਸਾਬਤ ਹੋਇਆ। ਸਫਾਈ ਦਾ ਕੰਮ ਕਰਨ ਦੇ ਦੌਰਾਨ ਦਾਦਾ ਸਾਹਿਬ ਦੇ ਮਨ ਦੇ ਵਿੱਚ ਖਿਆਲ ਆਇਆ ਕਿ ਕੰਪਿਊਟਰ ਉੱਤੇ ਕੰਮ ਕਰਨਾ ਸਰੀਰਕ ਮਿਹਨਤ ਤੋਂ ਆਸਾਨ ਹੈ। ਜੇਕਰ ਉਹ ਆਪਣੇ ਦਿਮਾਗ ਦੀ ਵਰਤੋਂ ਕਰੇ ਤਾਂ ਜ਼ਿੰਦਗੀ ਬਦਲ ਸਕਦੀ ਹੈ। ਦਾਦਾ ਸਾਹਿਬ ਨੇ ਮੁਲਾਜ਼ਮਾਂ ਤੋਂ ਸਲਾਹ ਲਈ ਕਿ ਉਹ ਕੰਪਿਊਟਰ ਦੀ ਨੌਕਰੀ ਕਿਵੇਂ ਹਾਸਲ ਕਰ ਸਕਦਾ ਹੈ। ਮੁਲਾਜ਼ਮਾਂ ਨੇ ਦੱਸਿਆ ਕਿ ਜਿਹੜਾ ਕੰਮ ਉਹ ਕਰ ਰਹੇ ਨੇ ਉਸ ਦੇ ਲਈ ਡਿਗਰੀ ਦੀ ਜ਼ਰੂਰਤ ਹੁੰਦੀ ਹੈ, ਪਰ ਇੱਕ ਮੁਲਾਜ਼ਮ ਦੀ ਸਲਾਹ ਨੇ ਦਾਦਾ ਸਾਹਿਬ ਦੀ ਕਿਸਮਤ ਦਾ ਤਾਲਾ ਖੋਲ੍ਹ ਦਿੱਤਾ। ਉਸਨੇ ਦਾਦਾ ਸਾਹਿਬ ਨੂੰ ਗ੍ਰਾਫਿਕ ਡਿਜ਼ਾਈਨਿੰਗ ਅਤੇ ਐਨੀਮੇਸ਼ਨ ਦੀ ਅਹਿਮੀਅਤ ਸਮਝਾਈ ਅਤੇ ਕਿਹਾ ਕਿ ਇਸ ਫੀਲਡ ਦੇ ਵਿੱਚ ਕਾਬਲੀਅਤ ਸਿੱਖਿਆ ਤੋਂ ਜ਼ਿਆਦਾ ਮਾਇਨੇ ਰੱਖਦੀ ਹੈ। ਬਸ ਫਿਰ ਕੀ ਸੀ, ਦਾਦਾ ਸਾਹਿਬ ਦੇ ਦਿਮਾਗ ਦੇ ਵਿੱਚ ਸਕੂਲ ਦੇ ਪੁਰਾਣੇ ਦਿਨ ਯਾਦ ਆ ਗਏ। ਸਕੂਲ ਦੇ ਨਜ਼ਦੀਕ ਇੱਕ ਮੰਦਿਰ ਸੀ ਜਿੱਥੇ ਇੱਕ ਪੇਂਟਰ ਪੇਂਟਿੰਗ ਕਰਦਾ ਸੀ।
ਉਸ ਦੀ ਕਲਾ ਨੂੰ ਵੇਖ ਕੇ ਦਾਦਾ ਸਾਹਿਬ ਵੀ ਚੰਗੀ ਡਰਾਇੰਗ ਬਣਾਉਣ ਲੱਗ ਗਿਆ, ਪਰ ਸਮੇਂ ਦੇ ਨਾਲ ਉਹ ਭੁੱਲ ਗਿਆ ਸੀ। ਦਾਦਾ ਸਾਹਿਬ ਨੇ ਆਪਣੇ ਇਸ ਟੈਲੈਂਟ ਨੂੰ ਮੁੜ ਤੋਂ ਸੁਰਜੀਤ ਕੀਤਾ ਅਤੇ ਉਹ ਇਨਫੋਸਿਸ ਦੇ ਵਿੱਚ ਰਾਤ ਨੂੰ ਨੌਕਰੀ ਕਰਦਾ ਸੀ ਅਤੇ ਦਿਨ ਵੇਲੇ ਗ੍ਰਾਫਿਕ ਡਿਜ਼ਾਈਨਿੰਗ ਦਾ ਕੰਮ ਸਿੱਖਦਾ ਸੀ। ਡਿਜ਼ਾਈਨਿੰਗ ਦੇ ਕੰਮ ਦੇ ਵਿੱਚ ਜਿਵੇਂ ਹੀ ਦਾਦਾ ਸਾਹਿਬ ਦਾ ਹੱਥ ਚੰਗਾ ਚੱਲਣਾ ਸ਼ੁਰੂ ਹੋਇਆ, ਉਸਨੇ ਨੌਕਰੀ ਦੀ ਥਾਂ ਫ੍ਰੀਲਾਂਸ ਦਾ ਕੰਮ ਫੜਨਾ ਸ਼ੁਰੂ ਕਰ ਦਿੱਤਾ ਅਤੇ ਬਾਅਦ ਦੇ ਵਿੱਚੋਂ ਉਸਨੇ ਆਪਣੀ ਡਿਜ਼ਾਈਨ ਕੰਪਨੀ ਬਣਾਈ। ਪਰ ਕਹਿੰਦੇ ਨੇ ਕਿ ਕਾਮਯਾਬੀ ਰਾਤੋਂ ਰਾਤ ਨਹੀਂ ਮਿਲਦੀ। ਪੈਸਿਆਂ ਨੂੰ ਲੈ ਕੇ ਚੁਣੌਤੀ, ਲਿਮਿਟਿਡ ਰਿਸੋਰਸਿਸ ਨੇ ਸ਼ੁਰੂਆਤ ਦੇ ਵਿੱਚ ਕਾਫੀ ਪਰੇਸ਼ਾਨ ਕੀਤਾ। ਕਰੋਨਾ ਕਾਲ ਦੇ ਦੌਰਾਨ ਉਸ ਨੂੰ ਆਪਣਾ ਪੁਣੇ ਵਾਲਾ ਦਫ਼ਤਰ ਬੰਦ ਕਰਨਾ ਪਿਆ ਅਤੇ ਪਿੰਡ ਦੇ ਵਿੱਚ ਸ਼ਿਫਟ ਹੋਣਾ ਪਿਆ, ਪਰ ਉਸਨੇ ਹਿੰਮਤ ਨਹੀਂ ਛੱਡੀ। ਦਾਦਾ ਸਾਹਿਬ ਨੇ ਇਸ ਦੇ ਵਿੱਚ ਵੀ ਕਾਮਯਾਬੀ ਦਾ ਰਸਤਾ ਤਲਾਸ਼ ਲਿਆ। ਪਿੰਡ ਦੀ ਸਾਦਗੀ ਵਾਲੀ ਜ਼ਿੰਦਗੀ ਨੇ ਉਸ ਨੂੰ ਕੰਮ ਦੇ ਵਿੱਚ ਹੋਰ ਫੋਕਸ ਕਰ ਦਿੱਤਾ ਅਤੇ ਉਸ ਦੇ ਦਿਮਾਗ ਦੇ ਵਿੱਚ ਹੋਰ ਆਈਡੀਆਜ਼ ਆਉਣ ਲੱਗੇ। ਪਰ ਪਿੰਡ ਦੇ ਵਿੱਚ ਬਿਜਲੀ ਦੇ ਕੱਟ ਅਤੇ ਇੰਟਰਨੈਟ ਕਨੈਕਸ਼ਨ ਦੀ ਪਰੇਸ਼ਾਨੀ ਨੇ ਦਾਦਾ ਸਾਹਿਬ ਭਗਤ ਨੂੰ ਪਰੇਸ਼ਾਨ ਕਰ ਦਿੱਤਾ। ਪਰ ਕਹਿੰਦੇ ਨੇ ਕਿ ਹਰ ਪਰੇਸ਼ਾਨੀ ਦਾ ਇਲਾਜ ਹੁੰਦਾ ਹੈ, ਬਸ ਉਸ ਨੂੰ ਤਲਾਸ਼ਣ ਦੀ ਜ਼ਰੂਰਤ ਹੁੰਦੀ ਹੈ। ਭਗਤ ਨੇ ਪਹਾੜ ਦੇ ਨਜ਼ਦੀਕ ਗਾਵਾਂ ਦੇ ਸ਼ੈੱਡ ਦੇ ਨਜ਼ਦੀਕ ਛੋਟਾ ਜਿਹਾ ਦਫ਼ਤਰ ਤਿਆਰ ਕੀਤਾ, ਜਿੱਥੇ ਮੋਬਾਈਲ ਸਿਗਨਲ ਦੀ ਕੋਈ ਪਰੇਸ਼ਾਨੀ ਨਹੀਂ ਸੀ। ਇਸੇ ਤਰ੍ਹਾਂ ਦਾਦਾ ਸਾਹਿਬ ਭਗਤ ਦੀ ਕੰਪਨੀ Design Template ਦਾ ਜਨਮ ਹੋਇਆ। Design Template ਵੱਖ-ਵੱਖ ਕੰਪਨੀਆਂ ਨੂੰ ਰੈਡੀ ਟੂ ਯੂਜ਼ ਟੈਂਪਲੇਟਸ ਅਤੇ ਡਿਜ਼ਾਈਨ ਵੇਚਦਾ ਹੈ। ਇਸ ਦੌਰਾਨ ਉਸਨੇ ਆਪਣੇ ਪਿੰਡ ਦੇ ਨੌਜਵਾਨਾਂ ਨੂੰ ਗ੍ਰਾਫਿਕ ਡਿਜ਼ਾਈਨਿੰਗ ਦੇ ਲਈ ਟ੍ਰੇਨਿੰਗ ਦਿੱਤੀ। ਦਾਦਾ ਸਾਹਿਬ ਭਗਤ ਦੀ ਸਫਲਤਾ ਦੀ ਇਹ ਕਹਾਣੀ ਵਾਇਰਲ ਹੋ ਗਈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਭਗਤ ਦੀ ਤਾਰੀਫ ਕੀਤੀ ਅਤੇ ਇਸ ਨੂੰ ਮੇਕ ਇਨ ਇੰਡੀਆ ਇਨੀਸ਼ੀਏਟਿਵ ਦਾ ਹਿੱਸਾ ਬਣਾ ਲਿਆ।
BOAT ਕੰਪਨੀ ਦੇ ਮਾਲਕ ਅਮਨ ਗੁਪਤਾ ਦਾਦਾ ਸਾਹਿਬ ਭਗਤ ਤੋਂ ਇੰਨੇ ਜ਼ਿਆਦਾ ਪ੍ਰਭਾਵਿਤ ਹੋਏ ਕਿ ਉਹਨਾਂ ਨੇ Design Template ਦੇ ਵਿੱਚ 10% ਹਿੱਸੇਦਾਰੀ ਖਰੀਦ ਲਈ। ਅਮਨ ਗੁਪਤਾ ਹੁਣ ਦਾਦਾ ਸਾਹਿਬ ਦੀ ਕੰਪਨੀ ਨੂੰ ਕਾਮਯਾਬੀ ਤੱਕ ਪਹੁੰਚਾਉਣ ਲਈ ਮਦਦ ਕਰ ਰਹੇ ਹਨ। ਦਾਦਾ ਸਾਹਿਬ ਨੇ ਆਪਣੀ ਮਿਹਨਤ ਨਾਲ ਨਾ ਸਿਰਫ ਕੈਨਵਾ ਵਰਗੀ ਕੌਮਾਂਤਰੀ ਪਲੇਟਫਾਰਮ ਨੂੰ ਟੱਕਰ ਦਿੱਤੀ, ਬਲਕਿ ਮੇਕ ਇੰਡੀਆ ਸੋਚ ਨਾਲ ਆਪਣੇ ਪਿੰਡ ਦੇ ਨੌਜਵਾਨਾਂ ਨੂੰ ਨੌਕਰੀ ਵੀ ਦਿੱਤੀ, ਤਰੱਕੀ ਦਾ ਰਾਹ ਦਿਖਾਇਆ। ਖਾਸ ਰਿਪੋਰਟ ਵਿੱਚ ਤੁਹਾਡੇ ਸਭ ਤੋਂ ਇਜਾਜ਼ਤ ਚਾਹੁੰਦੇ ਹਾਂ। ਧੰਨਵਾਦ।